ਕੀ ਨਾਮ ਹੈ?
ਅਮਨਪ੍ਰੀਤ ਕੌਰ ਜੀ।
ਅਹ ਕਿਵੇਂ ਆਏ ਸੀਗੇ ਅੱਜ ਹਸਪਤਾਲ 'ਚ?
ਅਸੀਂ ਅਲਟਰਾਸਾਊਂਡ ਕਰਾਉਣ ਆਏ ਸੀਗੇ ਜੀ ਤੇ ਪ੍ਰੈਗਨੈਂਸੀ ਵਾਲੀ ਸਾਨੂੰ ਦੂਜੀ ਵਾਰ ਮੋੜਤਾ ਜੀ। ਅਸੀਂ ਸੱਤ ਤਰੀਕ ਨੂੰ ਆਏ ਸੀ, ਸਾਨੂੰ ਚੌਦਾਂ ਤਰੀਕ ਦਿੱਤੀ ਹੋਈ ਸੀ ਤੇ ਅੱਜ ਅਲਟਰਾਸਾਊਂਡ ਹੋ ਰਹੀ ਸੀ, ਸਾਡੀ ਅਲਟਰਾਸਾਊਂਡ ਨਹੀਂ ਕਰੀ ਜੀ, ਕਹਿੰਦੇ ਕੱਲ੍ਹ ਨੂੰ ਆਇਓ ਜੀ।
ਕਿਉਂ ਨਹੀਂ ਕਰ ਰਹੇ ਗੇ?
ਕਹਿੰਦੇ ਡਾਕਟਰ ਸਾਹਿਬ ਹੈ ਨਹੀਂ ਗੇ ਤੇ ਅੰਦਰ ਅਲਟਰਾਸਾਊਂਡ ਹੋ ਰਹੀ ਹੈ ਜੀ।
ਤੇ ਜਿਹੜੇ ਦੂਸਰੇ ਬੱਚਿਆਂ ਦੀਆਂ ਜਾਂ ਹੋਰ ਹੋ ਰਹੀਆਂ ਨੇ?
ਕਈਆਂ ਨੂੰ ਮੋੜੀ ਜਾਂਦੇ, ਕਈਆਂ ਦੇ ਕਰੀ ਜਾਂਦੇ ਆ ਜੀ, ਤਰੀਕ ਦੇਈ ਜਾਂਦੇ ਤਰੀਕ ਤੇ ਫਿਰ ਉਹ ਤਰੀਕ ਤੇ ਦਿੰਦੇ ਨਹੀਂ ਜੀ।
ਹੁਣ ਜਿਹੜੇ ਇੱਥੇ ਬੈਠੇ ਗਏ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਤੁਸੀਂ ਕੱਲ੍ਹ ਨੂੰ ਆਇਓ ਜੀ ਤੇ ਅੱਜ ਅਲਟਰਾਸਾਊਂਡ ਵੀ ਤੁਹਾਡੀ ਨਹੀਂ ਹੋਣੀ।
ਤੇ ਵਰਤਾਓ ਕਿਹੋ ਜਿਹਾ ਸੀਗਾ ਉਹਨਾਂ ਦਾ?
ਵਰਤਾਓ ਮੈਡਮ ਦਾ ਗੁੱਸੇ ਵਾਲਾ ਸੀਗਾ ਜੀ, ਉਹ ਕਹਿੰਦੀ ਤੁਸੀਂ ਕਰ ਲਓ ਜਿਹੜਾ ਕੁਝ ਕਰ ਸਕਦੇ ਹੋ।
ਅਹ ਕੀ ਨਾਮ ਹੈ ਜੀ?
ਲਖਵਿੰਦਰ ਕੌਰ।
ਕਿੱਥੋਂ ਆਏ ਸੀਗੇ ਜੀ?
ਅਸੀਂ ਬੰਗੀ ਨਗਰ ਤੋਂ ਆਏ ਹਾਂ ਜੀ।
ਅਹ ਕਿਵੇਂ ਆਏ ਸੀ ਹਸਪਤਾਲ ਆਏ ਸੀਗੇ?
ਅਲਟਰਾਸਾਊਂਡ ਕਰਾਉਣ ਵਾਸਤੇ ਆਏ ਸੀਗੇ ਅਸੀਂ, ਸਵੇਰ ਦੇ ਅੱਠ ਵਜੇ ਦੇ ਖੜ੍ਹੇ ਹਾਂ ਆ ਕੇ। ਹੁਣ ਸਾਨੂੰ ਜਵਾਬ ਦੇ ਦਿੱਤਾ, ਹੁਣ ਕਹਿੰਦੇ ਵੀ ਉਹਨਾਂ ਦੇ ਮਰੀਜ਼ ਪੂਰੇ ਹੋ ਗਏ, ਹੁਣ ਤੁਸੀਂ ਕੱਲ੍ਹ ਨੂੰ ਆਉਣਾ ਅੱਠ ਵਜੇ।
ਤੇ ਹਜੇ ਤਾਂ ਬੱਚੇ ਹੀ ਦਸ ਹੈਗੇ ਤੇ ਐਡੇ ਛੇਤੀ ਕਿਵੇਂ ਪੂਰੇ ਹੋ ਗਏ?
ਹਾਂਜੀ, ਉਹ ਫਿਰ ਜਵਾਬ ਦੇ ਦਿੱਤਾ ਹੁਣ ਸਾਨੂੰ, ਹੁਣ ਕਹਿੰਦਾ ਘਰੇ ਜਾਓ, ਕੱਲ੍ਹ ਨੂੰ ਆਈਓ ਅੱਠ ਵਜੇ, ਮਰੀਜ਼ ਪੂਰੇ ਹੋ ਗਏ ਸਾਡੇ ਕਹਿੰਦਾ।
ਕੀ ਸਮੱਸਿਆ ਕੀ ਸੀ ਤੁਹਾਨੂੰ?
ਸਮੱਸਿਆ ਜੀ ਮੈਂ ਅਲਟਰਾਸਾਊਂਡ, ਮੇਰੀ ਵੱਖੀ 'ਚ ਦਰਦ ਹੈਗਾ, ਅਲਟਰਾਸਾਊਂਡ ਕਰਾਉਣ ਆਈ ਸੀਗੀ ਮੈਂ।
ਪਹਿਲਾਂ ਵੀ ਕਿਤੇ ਆਏ ਸੀ ਕਿ ਪਹਿਲੇ ਵਾਰੀ ਆਏ?
ਨਹੀਂ ਜੀ, ਪਹਿਲੇ ਵਾਰੀ ਆਇਆ, ਸਵੇਰ ਦੇ ਅੱਠ ਵਜੇ ਦੇ ਆ ਕੇ ਖੜ੍ਹੇ ਹੋਏ ਅਸੀਂ।
ਹੁਣ ਕੀ ਕਹਿੰਦੇ ਮੈਡਮ, ਕੀ ਕਹਿੰਦੇ?
ਹੁਣ ਮੈਡਮ ਕਹਿੰਦੀ ਕੱਲ੍ਹ ਨੂੰ ਆਈਓ, ਕਹਿੰਦੀ ਹੁਣ ਉਹਦੇ ਮਰੀਜ਼ ਪੂਰੇ ਹੋ ਗਏ, ਕਹਿੰਦਾ ਹੁਣ ਨਹੀਂ ਕਰਨਾ ਕਹਿੰਦਾ।
ਕਹਿ ਰਹੇ ਕਿ ਵੀ ਸਾਡਾ ਅਲਟਰਾਸਾਊਂਡ ਆ ਜਿਹੜਾ ਦੋ ਦੋ ਵਾਰੀ ਟਾਈਮ ਦਿੱਤਾ ਤੇ ਹਜੇ ਹੋ ਨਹੀਂ ਰਿਹਾ ਅੱਜ ਵੀ।
ਦੇਖੋ, ਜਿਵੇਂ ਤੁਹਾਨੂੰ ਪਤਾ ਹੈ ਕਿ ਬਠਿੰਡਾ ਦੇ ਵਿੱਚ ਪੰਜਾਬ 'ਚ ਸਭ ਤੋਂ ਵੱਧ ਓ ਪੀ ਡੀ ਚੱਲ ਰਹੀ ਹੈ। ਜਿਹੜੀ ਓ ਪੀ ਡੀ ਪਿਛਲੇ ਸਾਲ ਛੇ ਸੌ ਸੀ, ਇਸ ਵੇਲੇ ਚੌਦਾਂ ਸੌ ਦੇ ਲਗਭਗ ਚੱਲ ਰਹੀ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਅਲਟਰਾਸਾਊਂਡ ਸਿਵਲ ਹਸਪਤਾਲ ਬਠਿੰਡਾ ਵਿਖੇ ਹੋ ਰਹੇ ਨੇ ਅਤੇ ਲਗਭਗ ਪਝੱਤਰ ਤੋਂ ਅੱਸੀ ਅਲਟਰਾਸਾਊਂਡ ਪਰ ਡੇ ਹੋ ਰਹੇ ਨੇ। ਪਰ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਣ ਕਰਕੇ ਮਨ ਮਰੀਜ਼ ਜਿਹੜੇ ਨੇ ਉਹ ਜ਼ਿਆਦਾ ਆ ਰਹੇ ਨੇ ਅਤੇ ਇੱਕ ਐਮਰਜੈਂਸੀ ਦੋਨਾਂ ਦੋ ਡਾਕਟਰਾਂ ਦੇ ਵਿੱਚੋਂ ਇੱਕ ਡਾਕਟਰ ਨੂੰ ਅੱਜ ਛੁੱਟੀ 'ਤੇ ਜਾਣਾ ਪੈ ਗਿਆ, ਜਿਸ ਕਰਕੇ ਅੱਜ ਅਲਟਰਾਸਾਊਂਡ ਕੁਛ ਜਿਹੜੇ ਨੇ ਉਹ ਘੱਟ ਹੋਏ ਨੇ। ਨੋਰਮਲੀ ਅੱਸੀ ਅਲਟਰਾਸਾਊਂਡ ਹੁੰਦੇ ਨੇ ਅਤੇ ਨੈਚੁਰਲੀ ਹੈ ਜਦੋਂ ਇੱਕ ਡਾਕਟਰ ਛੁੱਟੀ 'ਤੇ ਚਲਾ ਗਿਆ ਤਾਂ ਅੱਜ ਜਿਹੜੇ ਨੇ ਉਹ ਅਲਟਰਾਸਾਊਂਡ ਚਾਲੀ ਪੰਤਾਲੀ ਹੋ ਰਹੇ ਨੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਵੀ ਅਰਜੈਂਟ ਅਲਟਰਾਸਾਊਂਡ ਆ ਸਾਰੇ ਅੱਜ ਹੋ ਜਾਣਗੇ, ਪਰ ਕੁਝ ਮਰੀਜ਼ਾਂ ਨੂੰ ਕਿਉਂਕਿ ਡਾਕਟਰ ਛੁੱਟੀ 'ਤੇ ਹੋਣ ਕਰਕੇ ਉਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਗਿਆ ਅਤੇ ਬਾਕੀ ਕੱਲ੍ਹ ਨੂੰ ਅਲਟਰਾਸਾਊਂਡ ਜਿਹੜੇ ਨੇ ਅੱਸੀ ਹੋ ਜਾਣਗੇ।